ਪਾਣੀ।
ਬੀਤੇ ਦਿਨੀ ਇੱਕ ਮਾੜੇ ਹਾਦਸੇ ਦੇ ਵਿੱਚ ਮਾਸੂਮ ਪੁੱਤ ਦੀ ਜਾਨ ਗਈ ਹੈ ਤੇ ਇਸ ਮਾੜੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਕਿੰਜ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਇਹੋ ਜਿਹੀ ਜ਼ਬਰਦਸਤ ਟੱਕਰ ਹੋਈ ਕਿ ਇਸ ਦੇ ਵਿੱਚ ਇੱਕ ਪੁੱਤ ਦੀ ਜਾਨ ਗਈ ਅਤੇ ਦੂਜਾ ਹਸਪਤਾਲ ਵਿਖੇ ਭਰਤੀ ਹੈ। ਬਟਾਲਾ ਦੇ ਬਹਾਦਰ ਹੁਸੈਨ ਪਿੰਡ ਦੇ ਨਜ਼ਦੀਕੀ ਮੋਟਰਸਾਈਕਲਾਂ ਦੇ ਦਰਮਿਆਨ ਹੋਈ ਟੱਕਰ, ਜਿਸ ਦੇ ਵਿੱਚ ਸ਼ਹਿਬਾਜ਼ ਨਾਮ ਦੇ ਬੱਚੇ ਦੀ ਜਾਨ ਗਈ ਸੀ। ਇਹ ਮਾੜੀ ਖਬਰ ਸਾਹਮਣੇ ਆਉਣ ਤੋਂ ਬਾਅਦ ਹੁਣ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਦੇਖੀ ਜਾ ਰਹੀ ਹੈ, ਜਿਸ ਦੇ ਵਿੱਚ ਤੇਜ਼ੀ ਦੇ ਨਾਲ ਆ ਰਹੇ ਮੋਟਰਸਾਈਕਲ ਆਪਸ ਦੇ ਵਿੱਚ ਟਕਰਾਉਂਦੇ ਨੇ। ਮੌਕੇ ਤੇ ਮੌਜੂਦ ਵਿਅਕਤੀਆਂ ਦੇ ਨਾਲ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਸੀ, ਉਹ ਵੀ ਇਸ ਵੀਡੀਓ ਦੇ ਵਿੱਚ ਦਿਖਾਈ ਦਿੰਦੇ ਨੇ। ਇਕਲੌਤੇ ਪੁੱਤ ਦੇ ਜਾਣ ਤੋਂ ਬਾਅਦ ਜਿੱਥੇ ਪਰਿਵਾਰ ਰੋ ਰੋ ਕੇ ਪਾਗਲ ਹੋ ਰਿਹਾ ਹੈ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਹਸਪਤਾਲ ਦੇ ਵਿੱਚ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਆਪਣੀ ਪੁੱਤ ਦੇ ਮ੍ਰਿਤਕ ਦੇਹ ਨੂੰ ਦੇਖਣ ਤੋਂ ਬਾਅਦ ਹੋ ਗਿਆ ਸੀ ਅਤੇ ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਜਾਂਚ ਪੜਤਾਲ ਹੋਈ ਹੈ, ਜਾਣਦੇ ਹਾਂ।
ਹੋਈ ਹੈ।
ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ, ਬਹੁਤ ਓਵਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸ਼ਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰੇ, ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ, ਉਹ ਮੁੰਡਾ ਤਾਂ ਬੋਲਿਆ ਹੀ ਨਹੀਂ। ਜਿਹੜਾ ਦੂਸਰਾ ਸੀ, ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ ਪੰਦਰਾਂ ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਗੱਡੀ ਦੂਜੇ ਨੂੰ ਭੇਜਤਾ ਬਟਾਲੇ ਸਿਵਲ ਹਸਪਤਾਲ। ਤੇ ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ। ਸਭ ਤੋਂ ਦੇ ਸਾਥ।
ਠੀਕ ਹੈ ਜੀ, ਧੰਨਵਾਦ।
ਵੈਸੇ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ, ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ, ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ ਦਸਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ ਉੱਨੀ ਵੀਹ ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ।
ਜਿਹੜੀ ਵੀ ਕਾਰਵਾਈ ਹੋਊ, ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਹਾਂ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹਦੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜਸ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ ਜਾਵੇ?
ਪਰ ਸਮਾਂ ਕਾਰਵਾਈ ਅਹ, ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਏ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ। Thank you.
ਉਹ ਮੈਂ ਤੇ ਨੇਚਰ ਡਾਕਟਰ, ਉਹ ਮੇਰਾ ਪੁੱਤ ਕਿੱਥੇ ਲੱਗਣਾ ਵੇ? ਆਏ ਮੇਰੇ ਪੁੱਤ ਵੇ, ਉਹ ਸਾਡੇ ਕੋਲ ਤੇ ਹੋਰ ਹੈ ਹੀ ਕੁਝ ਨਹੀਂ ਓਏ।
ਇਹ ਕੌਣ ਨੇ?
ਹਾਂਜੀ, ਅਸੀਂ ਆ ਪਹੁੰਚੇ ਹੀ ਅਜੇ।
ਬੱਚਾ ਕਿੱਥੇ ਆ?
ਅੰਦਰੋਂ।
ਇਹਨਾਂ ਦਾ ਕੀ?
ਚਲ ਗਿਆ ਓਏ। ਉਹ ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਮੈਂ ਤਾਂ ਇਧਰ ਰੱਬ ਹੁੰਦਿਆ ਮੰਮੀ ਤੋਂ ਉਹ ਅੰਦਰ ਹੀ ਆ।
ਉਹ ਮੈਂ ਤੇ ਨੇਚਰ ਡਾਕਟਰ, ਉਹ ਮੇਰਾ ਪੁੱਤ ਕਿੱਥੇ ਲੱਗਣਾ ਵੇ? ਆਏ ਮੇਰੇ ਪੁੱਤ ਵੇ, ਉਹ ਸਾਡੇ ਕੋਲ ਤੇ ਹੋਰ ਹੈ ਹੀ ਕੁਝ ਨਹੀਂ ਓਏ।
ਇਹ ਕੌਣ ਨੇ? ਅਜੇ ਅਸੀਂ ਆ ਪਹੁੰਚੇ ਹੀ ਅਜੇ। ਬੱਚਾ ਕਿੱਥੇ ਆ? ਅੰਦਰ ਹੋਣਾ। ਇਹਨੂੰ ਤਾਂ ਕਹੀਏ।
ਚਲ ਗਿਆ ਓਏ, ਓ ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਮੈਂ ਤਾਂ ਇਧਰ
ਆ ਚਲ ਗਿਆ ਯਾਰ।
ਪਾਣੀ।